ਦੋਸਤੋ, lok sabha ਹਲਕਾ ਸੰਗਰੂਰ ਦੇ ਸ਼ਹਿਰ ਬਰਨਾਲਾ ਨੂੰ ਬਿਲਕੁਲ latest ਕੁਆਲਿਟੀ ਦੇ ਵਾਇਰਲੈਸ CCTV ਕੈਮਰੇ, ਜਿਹੜੇ ਕਿ ਵਾਈਫਾਈ ਦੇ ਥਰੂ ਚੱਲਦੇ ਨੇ, ਉਹਨਾਂ ਨਾਲ ਲੈਸ ਕੀਤਾ ਗਿਆ। ਤੁਸੀਂ ਆਪ ਸੁਣ ਸਕਦੇ ਹੋ ਕਿ ਪੁਲਿਸ ਜਿਹੜੀ ਹੈ ਬਰਨਾਲਾ ਦੀ, ਉਹ ਦੱਸ ਰਹੀ ਹੈ ਕਿ ਇਹਨਾਂ CCTV ਕੈਮਰਿਆਂ ਨਾਲ ਕਿੰਨੇ ਅਪਰਾਧੀਆਂ ਨੂੰ ਫੜਨ ਦੇ ਵਿੱਚ ਉਹਨਾਂ ਨੂੰ ਹੈਲਪ ਮਿਲੀ ਹੈ।
ਇੱਕ ਪਰਸੋਂ ਚੌਥੇ ਇੱਕ ਲੜਾਈ ਹੋਈ ਸੀ, 307 ਦਾ ਕੇਸ ਹੋਇਆ ਸੀ ਤੇ ਉਹ ਨਵਾਂ ਹੀ ਮੁੰਡਾ ਸਬ ਇੰਸਪੈਕਟਰ, ਉਹਨੇ CCTV ਦੀ ਮਦਦ ਨਾਲ ਟਰੇਸ ਆਊਟ ਕੀਤਾ। ਬਹੁਤ ਬਹੁਤ ਪੁਲਿਸਿੰਗ ਦੇ ਵਿੱਚ ਬਹੁਤ ਫਾਇਦਾ।
ਸੰਗਰੂਰ lok sabha ਹਲਕੇ ਦੇ ਤਿੰਨ ਸ਼ਹਿਰ ਸੁਨਾਮ, ਧੂਰੀ ਤੇ ਬਰਨਾਲਾ ਇਹਨਾਂ ਡਿਜੀਟਲ ਕੈਮਰਿਆਂ ਨਾਲ ਲੈਸ ਹੋ ਚੁੱਕੇ ਨੇ ਤੇ ਜਿਹਦੀ ਮੋਨੀਟਰਿੰਗ ਜਿਹੜੀ ਹੈ ਉਹ ਥਾਣਿਆਂ ਦੇ ਵਿੱਚ ਹੈ, ਪੁਲਿਸ ਕੋਲ ਹੈ ਤੇ ਪੁਲਿਸ ਦੇ ਕੋਲ ਸਾਰਾ ਰਿਕਾਰਡ ਹੈ ਕਿ ਕਿੱਥੇ ਕਿਹੜੇ ਪੁਆਇੰਟ ਤੇ ਕਿੰਨੇ ਕੈਮਰੇ ਲੱਗੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ SSP Barnala ਮੈਨੂੰ ਤੇ MLA Barnala ਮੀਤ ਹੇਅਰ ਜੀ ਨੂੰ ਇਹਨਾਂ ਕੈਮਰਿਆਂ ਕਰਕੇ ਕੀ ਕੀ ਫਾਇਦਾ ਹੋਇਆ ਤੇ ਕਿੰਨੇ ਅਪਰਾਧੀ ਇਹਨਾਂ ਕੈਮਰਿਆਂ ਦੀ ਮਦਦ ਨਾਲ ਫੜੇ ਨੇ, ਉਹਦੇ ਬਾਰੇ ਸਾਰਾ ਕੁਝ ਡਿਟੇਲ 'ਚ ਦੱਸ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਸਾਰੇ ਕੈਮਰੇ ਜਿਹੜੇ ਨੇ ਉਹ ਔਨ ਨੇ ਤੇ ਕਿਸੇ ਵੀ ਕੈਮਰੇ ਨੂੰ ਜ਼ੂਮ ਆਊਟ ਕਰਕੇ ਜਾਂ ਜ਼ੂਮ ਇਨ ਕਰਕੇ ਦੇਖਿਆ ਜਾ ਸਕਦਾ ਕਿ ਕਿਹੜੇ ਬਾਜ਼ਾਰ 'ਚ, ਕਿਹੜੇ ਚੌਂਕ 'ਚ ਜਾਂ ਕਿਹੜੀ ਸੜਕ ਤੇ ਕੀ ਐਕਟੀਵਿਟੀ ਚੱਲ ਰਹੀ ਹੈ। ਪੂਰਾ ਸ਼ਹਿਰ ਜਿਹੜਾ ਹੈ ਉਹ ਪੁਲਿਸ ਦੀ ਤੀਜੀ ਅੱਖ ਨੂੰ ਸਮਰਪਿਤ ਹੈ। ਹੁਣ ਆਪਣੇ ਕਿਹੜੇ ਕਿਹੜੇ ਪੁਆਇੰਟ, ਕੀ ਪੁਆਇੰਟ ਐਸੇ ਕੋਈ ਜਿਹੜੇ ਹਜੇ ਹੋਰ ਆਪਾਂ?
ਸਰ, ਇੱਕ ਤਾਂ ਸਰ ਆਪਣੇ ਬੱਸ ਸਟੈਂਡ ਹੈਗਾ ਸਰ, ਬੱਸ ਸਟੈਂਡ 'ਚ ਸਰ ਤਿੰਨ ਕੈਮਰੇ ਲੱਗ ਜਾਣ ਅਤੇ।
ਹਜੇ ਮਤਲਬ ਤਿੰਨ ਕੈਮਰਿਆਂ ਦੀ ਪ੍ਰੋਵੀਜ਼ਨ ਆਪਣੀ ਬੱਸ ਸਟੈਂਡ 'ਚ ਬਣ ਸਕਦੀ।
ਹਾਂਜੀ ਸਰ, ਹਾਂ, ਉਹ 'ਚ ਬਣ ਸਰ।
ਹੁਣ ਬੱਸ ਸਟੈਂਡ ਦਾ ਕਿੱਥੇ ਹੈ?
ਇੱਕ ਸਰ ਬੱਸ ਸਟੈਂਡ ਤੋਂ ਇਲਾਵਾ ਸਰ ਆਪਾਂ ਰੇਲਵੇ ਸਟੇਸ਼ਨ ਦੋ ਲਗਾ ਸਕਦੇ ਹਾਂ ਸਰ, ਕਿਉਂਕਿ ਇਹਦੇ ਵਿੱਚ ਵੀ ਜਗ੍ਹਾ ਖਾਲੀ ਜਿਵੇਂ ਸਰ।
10 ਕੈਮਰਿਆਂ ਦੀ ਆਪਣੇ ਕੋਲ ਜਗ੍ਹਾ ਹਜੇ ਖਾਲੀ ਪਈ ਹੈ।
ਹਾਂ, ਹਾਂਜੀ, ਹਾਂ, ਹੈਗੀ ਹੈ ਸਰ ਉਹ।
ਕ੍ਰਾਈਮ ਰੇਟ 'ਚ ਕਮੀ ਆਈ?
ਹਾਂਜੀ ਸਰ, ਕ੍ਰਾਈਮ ਰੇਟ 'ਚ ਤਾਂ ਕਮੀ ਹੈ ਸਰ। ਸਾਡੇ ਸਨੈਚਿੰਗ ਜਿਹੜੀ ਹੈ ਨਾ ਸਰ, ਜਿੱਦਾਂ ਸਨੈਚਿੰਗ ਨੋਰਮਲੀ ਹੋ ਜਾਂਦੀ ਹੈ ਸਰ, ਸਾਡੇ ਹਫ਼ਤੇ 2 ਹਫ਼ਤੇ 'ਚ ਇੱਕ ਅੱਧੀ ਸਨੈਚਿੰਗ ਹੁੰਦੀ ਹੈ ਸਰ।
ਰੁਕ ਗਿਆ।
ਸਨੈਚਿੰਗ ਬਹੁਤ ਘੱਟ ਗਈ, ਹਾਂਜੀ ਸਰ, ਕਾਫੀ।
ਉਹ ਤੋਂ ਬਾਅਦ ਫਰਕ ਪਿਆ। MP fund ਚੋਂ 15 ਲੱਖ ਰੁਪਈਆ 51 ਕੈਮਰਿਆਂ ਵਾਸਤੇ ਬਰਨਾਲੇ ਨੂੰ ਦਿੱਤਾ ਹੈ। ਅਗਲੀ ਵਾਰੀ ਭਵਾਨੀਗੜ੍ਹ, ਸ਼ੇਰਪੁਰ ਤੇ ਖਨੌਰੀ ਦੀ ਹੈ। ਕਈ ਹਫ਼ਤਿਆਂ ਦਾ ਡਾਟਾ ਇੱਥੇ ਸੇਵ ਹੁੰਦਾ ਹੈ। ਪੁਰਾਣੇ ਕ੍ਰਾਈਮ ਦਾ ਡਾਟਾ ਕੱਢ ਕੇ ਵੀ ਉਸ ਕ੍ਰਾਈਮ ਦੇ ਕੇਸ ਨੂੰ ਹੱਲ ਕੀਤਾ ਜਾ ਸਕਦਾ ਹੈ। ਐਗਜ਼ਿਟ ਪੁਆਇੰਟ ਆਪਣੇ ਆਲਮੋਸਟ ਬਰਨਾਲੇ ਦੇ ਸਾਰੇ ਕਵਰ ਹੋ ਗਏ ਨਾ,
ਸਾਰੇ ਕਵਰ ਹੋ ਗਏ ਸਰ, ਦੋ ਕੈਮਰੇ ਸਰ।
ਤੇ ਹਰ ਵਕਤ ਇੱਕ ਜਣਾ ਅਟੈਂਡੈਂਟ ਇੱਥੇ।
ਹਾਂਜੀ।
ਹਾਂਜੀ ਸਰ।
ਉਹ ਦਿੰਦਾ ਸਰ ਡੀਐਸਪੀ।
ਇਮੀਡੀਏਟਲੀ ਜੇ ਕੋਈ ਔਨ the spot ਕੋਈ ਕਿਤੋਂ ਸ਼ਿਕਾਇਤ ਆ ਗਈ ਤਾਂ ਤੁਸੀਂ ਉਹਨੂੰ live ਵੀ ਇਦਾਂ ਇਨਫੋਰਮੇਸ਼ਨ ਦੇ ਦਿੰਦੇ ਹੋ ਪੀਸੀਆਰ ਵਗੈਰਾ ਨੂੰ?
ਆਹ ਇਹਦੇ ਕੋਲੇ ਵਾਕੀ ਟਾਕੀ ਸੈੱਟ ਆ ਜੀ।
ਸੈੱਟ ਹੁੰਦਾ ਜੀ, ਵਾਇਰਲੈਸ ਸੈੱਟ ਆਪਣਾ ਨਾਲ ਹੀ ਲੱਗਿਆ ਜੀ।
ਟ੍ਰੈਫਿਕ ਦੀ ਦਿੰਦੇ ਹੁੰਦੇ ਆ ਸਰ।
ਸੈੱਟ 'ਤੇ ਆਪਾਂ PCR ਉੱਥੇ ਨੂੰ ਮੂਵ ਕਰਾ
ਵੀ ਇੱਥੇ ਆ ਪੋਜੀਸ਼ਨ ਹੈ ਤੇ ਤੁਸੀਂ ਉੱਥੇ ਜਾਓ।
ਹਾਂਜੀ, ਫਰਜ਼ ਕਰੋ ਕੋਈ ਬਾਜਾਖਾਨਾ ਚੌਂਕ ਤੋਂ ਆਪਣੇ ਆਪ ਕਚਹਿਰੀ ਚੌਂਕ ਵੱਲ ਨੂੰ ਆ ਰਿਹਾ ਜੀ, ਆਪਾਂ ਸਾਰੇ PCR ਵਗੈਰਾ ਅਲਰਟ ਕਰਾ ਕੇ ਉੱਥੇ ਨੂੰ ਮੂਵ ਕਰਵਾ ਦਿੰਦੇ ਹਾਂ।
ਇਹਨੂੰ ਕਰਿਓ ਜ਼ੂਮ। ਆਹ ਟਰੱਕ ਜਿਹੜੇ ਖੜੇ ਨੇ, ਆਪਾਂ ਇਹਨਾਂ ਨੂੰ ਕੋਈ ਨੰਬਰ ਜਾਂ ਇਹਨਾਂ ਨੂੰ ਟ੍ਰੇਸ ਕਰ ਸਕਦੇ? ਜੀ ਹਾਂ, ਲੋਕਾਂ ਦਾ ਪੈਸਾ ਲੋਕਾਂ ਦੇ ਨਾਮ। ਇਨਕਲਾਬ ਜਿੰਦਾਬਾਦ।